ਆ ਰਹੇ, ਆ ਰਹੇ ਭਾਈ, ਇੱਕ ਮਿੰਟ, ਆ ਰਹੇ ਆ। ਕਿੱਧਰ ਨੇ? ਯੂਨੀਕ ਦਰਵਾਜ਼ਾ ਹੈ, ਬਾਹਰੋਂ ਕੋਈ ਚਾਬੀ ਪਾਊਗਾ, ਐ ਖੋਲੂਗਾ। ਦੇਖੋ, ਆਹ ਦੇਖੋ। ਅੱਛਾ, ਆਹ ਦੇਖੋ, ਆਹ ਜੁਗਾੜ ਨਾਲ ਹੀ ਰੱਖਿਆ।
Happy birthday to you.
Happy birthday. ਨਾ ਲਾਈਂ, ਮੈਂ ਪਰ ਮੇਰੇ ਟੋਪੀ ਉਤਰਿਆ ਨੀ, ਨਾ ਲਾਈਂ, ਸਮਝਿਆ ਕਰ ਭਰਾ। ਨਹੀਂ, ਮੈਂ ਕਿਹਾ ਮੈਂ ਆਇਆ ਹੀ ਨਹੀਂ, ਮੈਂ ਆਇਆ ਹੀ ਨਹੀਂ ਪਹਿਲਾਂ।
ਗਿੱਲਾ ਕਰ ਲਾ ਥੋੜਾ ਕੁਝ ਹੋਰ।
ਪਾਪਾ ਸੀ।
ਚੱਲ, ਉਹ ਕਿਹੜਾ ਗਿੱਲਾ ਹੋਇਆ?
ਦੇਖ ਲਾਂਗੇ ਫਿਰ। ਭੱਜ ਗਿਆ ਓਏ। ਓਏ।
ਲੰਗਰ 'ਚ ਬੈਠਾ ਸੀ, ਤੇਰਾ ਖਿਆਲ ਆ ਗਿਆ। ਲੰਗਰ 'ਚ ਬੈਠਾ ਸੀ, ਤੇਰਾ ਖਿਆਲ ਆ ਗਿਆ। ਮਸਾਂ ਦਾਲ ਮੁੱਕੀ ਸੀ, ਬਾਬਾ ਦਾਲ ਹੋਰ ਪਾ ਗਿਆ।
ਓ ਵਾਹ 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 ਵਾਹ! ਕਰਦੇ ਕਰਦੇ ਕੁਛ ਨਹੀਂ ਤੱਕ ਪ੍ਰਿੰਸ ਸੁਣਾਊਗਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? ਉਮੀਦ ਹੈ ਕਾਇਮ ਹੋਵੋਗੇ। ਅੱਜ ਦੇ ਇੱਕ ਹੋਰ ਨਵੇਂ ਇੰਟਰਸਟਿੰਗ ਵਲੌਗ ਦੇ ਵਿੱਚ ਤੁਹਾਡਾ ਸਾਰਾ ਬਹੁਤ ਸਵਾਗਤ ਹੈ ਜੀ। ਅੱਜ ਸਾਰੇ ਇਕੱਠੇ ਹੋਏ ਸੀਗੇ, ਅਸੀਂ ਤਿੰਨ ਬੰਦੇ ਹਲੇ ਆ ਘਰੇ ਤੇ ਬਾਕੀ ਐਡੀ ਵੀਰਾ ਤੇ ਬਾਕੀ ਹੁਣ ਹਬਸ਼ੀ ਨੇ ਵੀ ਆਣਾ ਨਾ ਸ਼ਾਇਦ, ਸ਼ਾਇਦ ਸਾਰੇ ਆਣਗੇ, ਇਕੱਠੇ ਹੋਣਗੇ ਤਦ ਵਲੌਗ ਕੰਟੀਨਿਊ ਕਰਾਂਗੇ। ਅਸੀਂ ਬੜੇ ਰਿਸਕ ਤੇ ਬੈਠੇ ਆ।
ਚੁੱਪ ਕਰ ਜਾ।
ਓਏ ਚੁੱਪ ਹੋ ਜਾ, ਮੈਂ
ਸਿਨੇਮੈਟਿਕ ਸ਼ਾਟ ਸਾਡੇ ਇੰਜੋਏ ਕਰੋ। ਮਿੱਤਰੋ, ਮੈਂ ਉੱਤਰ ਗਿਆ ਕਿ ਮੈਂ ਸੀਗਾ ਐਂਡ ਤੇ, ਤੇ ਐਂਡ ਵਾਲਾ ਬੰਦਾ ਸਭ ਤੋਂ ਪਹਿਲਾਂ ਡਿੱਗਦਾ ਹੈ, ਤੇ ਮੈਂ ਕਿਹਾ ਡਿੱਗਣ ਨਾਲੋਂ ਵਧੀਆ ਪੈਦਲ ਹੀ ਚੱਲਦੇ ਆਂ। ਉਹ ਚੱਲ ਗਏ ਨੇ ਤੇ ਮੈਂ ਚੱਲਾ ਪੈਦਲ ਤੇ ਉਹਦੇ ਘਰੇ ਜਾ ਕੇ ਫਿਰ ਵਲੋਗ ਕੰਟੀਨਿਊ ਕਰਦਾ। ਗਲੀ ਦੇ ਕੁੱਤੇ ਬੜੇ ਖਤਰਨਾਕ ਆ, ਮੈਨੂੰ ਹੁਣ ਡਰ ਲੱਗ ਰਿਹਾ। ਮੈਂ ਉੱਤਰ ਕੇ ਗਲਤੀ ਕੀਤੀ, ਮੈਨੂੰ ਲੱਗ ਰਿਹਾ ਸਾਹਮਣੋਂ ਐਡੀ ਵੀਰਾ ਆ ਰਿਹਾ ਵਾ। ਬਸ ਸ਼ੁਕਰ ਆ ਰੱਬ ਦਾ, ਐਡੀ ਵੀਰਾ ਮੇਰੇ ਤੱਕ ਪਹੁੰਚ ਕਰ ਲਈ ਐਡੀ ਵੀਰੇ ਨੇ। ਓਏ ਉਹ ਭਰਾਵਾ, ਪਿੱਛੇ ਡਰ ਲੱਗੇ, ਕੁੱਤੇ ਆ ਰਹੇ ਭਰਾਵਾ। ਚਲੋ ਚੱਲੀਏ ਫਿਰ।
ਜਾਣਾ ਹੀ ਪੈਣਾ।
ਕੁੱਤਿਆਂ ਤੋਂ ਬਚ ਕੇ ਆ ਚੁੱਕਾ ਫਾਈਨਲੀ। ਐਡੀ ਵੀਰਾ ਆ ਗਿਆ ਜੀ, ਰਸਤੇ 'ਚ ਹੀ ਮਿਲ ਗਿਆ ਸੀਗਾ। ਹੋਰ ਭਰਾ? ਆ ਕੇ ਮੇਰਾ ਰੈਸਟ ਤੇ ਲੇਟ ਆਇਆ। ਉਹ ਮੈਂ ਨਹੀਂ ਗਿਆ, ਮੈਂ ਇੱਥੇ ਆ, ਜਾ ਲੈ ਆ। ਬਾਹਰ ਆਰਡਰ ਆ ਗਿਆ, ਮੈਨੂੰ ਲੱਗ ਗਿਆ ਹਿਚਕੀਆਂ। ਤੇ ਜਾਇਆ।
ਹਾਂ।
ਹਾਂ, ਹੁਣ ਸੈੱਟ ਆ, ਉਹ ਗਏ ਨੇ। ਚਲੋ ਚਲੀਏ।
ਉਹ ਕਿੱਥੇ ਚੱਲਾ?
ਆ ਰਹੇ, ਆ ਰਹੇ ਭਾਜੀ, ਇੱਕ ਮਿੰਟ, ਆ ਰਹੇ ਆ। ਕਿੱਧਰ ਨੇ? ਆ ਗਲੀ ਚ ਆਈਓ, ਦੇਖਿਓ ਮੁੰਡੇ ਆ ਰਹੇ ਹੋਣੇ। ਆ ਗਏ, ਆ ਗਏ। ਲਿਖਤਾ ਨਾ ਇਹਨਾਂ ਦੇ ਨਾ ਇੱਥੇ ਲੋਕ ਦਾ ਸਿਸਟਮ ਇਹ ਆ। ਆਹ ਦੇਖਿਓ, ਆਹ ਪਤਾ ਨਹੀਂ ਕਿੱਦਾਂ ਸੀਗਾ, ਕੋਈ ਚਾਬੀ ਚੂਬੀ ਨਾਲ ਬਾਹਰੋਂ ਖੋਲਣਗੇ। ਆ ਦੇਖਿਓ ਅਨੁਭਵ, ਇਹ ਕਿੱਦਾਂ ਖੁੱਲੂ ਹੁਣ ਤੇਰਾ ਲੋਕ? ਯੂਨੀਕ ਦਰਵਾਜ਼ਾ ਹੈ, ਬਾਹਰੋਂ ਕੋਈ ਚਾਬੀ ਪਾਊਗਾ, ਐ ਖੋਲੂਗਾ। ਦੇਖਿਓ, ਆਹ ਦੇਖੋ। ਅੱਛਾ, ਆਹ ਦੇਖੋ, ਆਹ ਜੁਗਾੜ ਨਾਲ ਹੀ ਰੱਖਿਆ ਇਹਨਾਂ ਨੇ।
ਇਹਨੂੰ ਵੀ ਆਣ ਦੇ ਕੁਛ ਨੂੰ।
ਇਹਦੇ ਨਾਲ ਕੁਛ ਭਰਾਵਾ, ਇੱਕ ਤੁਸੀਂ ਖਾ ਲਿਓ, ਇੱਕ ਅਸੀਂ। ਵੀਰੇ, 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 ਦੇੜ ਦੋ, ਦੇੜ ਦੋ, ਨਹੀਂ ਤਾਂ ਇਹ ਵੀ ਨਹੀਂ ਮਿਲਣਾ। ਉਹ ਯਾਰ ਖਾ ਲਓ।
ਕਿਹੜਾ ਵਾ?
ਪੀਜ਼ਾ। ਗੁੱਗੇ ਕਾ ਨਾ ਮਾੜਾ ਮੋਟਾ ਦੇ ਦਾਂਗੇ। ਖੜ ਜਾਓ, ਆਹ ਤਾਂ ਪਾ ਲੈਣ ਦੋ ਸਮਾਨ ਜਿਹਾ। ਲੋ।
ਇਹ ਮਤਲਬ ਇਹਨਾਂ ਦੇ ਯੋਗ ਨਹੀਂ ਇਹ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਇਹ ਪਸ਼ੂਆਂ ਵਾਂਗ ਰਹਿੰਦੇ ਆ। ਇਹਨਾਂ ਦਾ ਡੰਗਰਾਂ ਵਾਲਾ ਅੰਦਰ ਚੰਗਾ ਹੁੰਦਾ ਸੀ, ਪਸ਼ੂਆਂ ਵਾਲਾ ਉੱਥੇ ਆਪਾਂ ਇੰਡੀਆ।
ਮੇਰਾ ਦੇੜ ਹੀ ਗਿਆ ਭਰਾਵਾ, ਇਹ ਉਲਟਾ ਹੀ ਕਰਤਾ ਸਿਸਟਮ। ਦੂਸਰਾ ਓਪਨ ਹੋ ਗਿਆ ਆਪਣਾ। ਇਹ 'ਚ ਵੀ ਮਸਾਲਾ ਜਿਹਾ ਛੱਡ ਦਈਏ। ਐ ਜੇ ਨਹੀਂ ਕਰਦਾ ਹੁੰਦਾ ਜਿਹੜਾ, ਐ ਜੇ ਉਹ ਕਰਕੇ ਦੇਖੀਏ। ਖੜੋ, ਸਿਸਟਮ ਜਿਹਾ ਬਣਾਉਂਦੇ ਆ। ਚੈੱਕ ਕਰੋ ਮਿੱਤਰੋ, ਚੈੱਕ ਕਰੋ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਤੇ ਕੱਲ੍ਹ ਵਾਲਾ ਵਲੋਗ ਹੈ ਜਿਹੜਾ, ਕੱਲ੍ਹ ਰਾਤ ਵਾਲਾ, ਅੱਜ ਸਵੇਰੇ ਕੰਟੀਨਿਊ ਹੋ ਰਿਹਾ। ਤੇ ਅੱਜ ਹੈ ਖੁਸ਼ੀ ਦਾ ਜਨਮ ਦਿਨ ਤੇ ਉੱਥੇ ਚੱਲੇ ਸੀਗੇ ਉਹਦਾ ਕੇਕ ਕਟਾਉਣ। ਮੈਂ ਟੋਪੀ ਵੀ ਇਸ ਲਈ ਪਾਈ ਹੋਈ ਆ ਕਿ ਮਤਲਬ ਉਹ ਉਹਨਾਂ ਨੇ ਨਾ ਕੇਕ ਇੱਧਰ ਉੱਧਰ ਕਰਨੇ ਆ, ਲਾਣੇ ਆ ਇੱਕ ਦੂਸਰੇ ਦੇ, ਤੇ ਮੈਂ ਕਿਹਾ ਫਿਰ ਪਰਨਾ ਲਬੇੜ ਦੇਣਗੇ, ਸ਼ਾਮ ਨੂੰ ਪਰਨਾ ਬੰਨ੍ਹਣਾ, ਫਿਰ ਧੋ ਨਹੀਂ ਹੋਣਾ, ਤਾਂ ਕਰਕੇ ਫਿਰ ਮੈਂ ਟੋਪੀ ਪਾ ਲਈ। ਮੈਂ ਕਿਹਾ ਚਲੋ ਕੇਕ ਕਟਾ ਆਉਂਦੇ ਆ ਪਹਿਲਾਂ, ਤੇ ਬਾਕੀ ਹੁਣ ਆਪਾਂ ਕੇਕ ਕਟਾ ਕੇ ਉਹਦਾ ਫਿਰ ਮਾਰ ਮੂਰ ਕੇ ਕੇਕ ਉਹਦੇ ਫਿਰ ਆਉਂਦੇ ਆ, ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਕਿ ਕਿੱਦਾਂ ਹੀ ਲਬੇੜਦੇ ਆ ਉਹਨੂੰ। ਸਾਡੀ ਨਾ ਪਲੈਨਿੰਗ ਚੱਲਦੀ ਪਈ ਆ, ਜਿਹੜਾ ਰੇਹੜਾ ਨਾ, ਇਹ ਤੋਂ ਆਹ ਵਾਲਾ ਮੋਟਰਸਾਈਕਲ ਕੱਢ ਕੇ ਤੇ ਇਹਨੂੰ ਉਹਦਾ ਬੁਲਟ ਲਾਣਾ ਵਾ।
ਪਿੱਛੋਂ ਲੰਡਾ ਕਰ
ਕਿੱਦਾਂ ਕਿੱਦਾਂ ਕੀ ਕੀ ਕਰਨਾ, ਕੀ ਹੈ ਮੋਡੀਫਾਈ, ਕੀ ਕੀ ਕਰਨਾ, ਦੱਸਿਓ ਮਾੜਾ ਜਿਹਾ।
ਪਾਇਆ ਕਰ ਦੇਣਾ ਇਹਦਾ ਪਿਛਲਾ ਜਿਹੜਾ ਚੱਕਾ ਵਾ।
ਹਾਂ, ਬੋਲਟ ਦਾ।
ਬਸ ਅੱਧਾ ਲਾ ਕੇ ਇੱਧਰ ਨੂੰ ਸਾਰਾ।
ਆ ਇੱਥੇ ਆ ਜਾਊਗਾ।
ਇਹਨੂੰ ਲੰਡੀ ਜੀਪ ਜਿੰਨਾ ਨਾ ਥੋੜਾ ਉੱਚੇ ਉੱਚੇ ਕਰ ਦੇਣੇ।
ਉੱਚਾ ਟਾਇਰ, ਮਤਲਬ ਉਹ ਸਸਪੈਂਸ਼ਨ ਉੱਚੇ ਕਰਾਉਣੇ ਆ।
ਉਹ ਵੀ ਕਰ ਦੇਣੇ ਆ ਵੀ ਉੱਪਰ ਜਿੰਨੀ ਕਾ ਇੱਥੇ ਫਿਰ ਸੀਟਿੰਗ ਲਾ ਦੇਣੀ ਅੰਦਰ ਐ ਕਰਕੇ ਸਾਰੀ ਗੱਦੇ ਲਵਾ ਕੇ।
ਐ ਇੱਧਰ ਨੂੰ।
ਰਖਾਉਣੀ ਬੇਸ।
ਇੱਧਰ ਨੂੰ, ਹਾਂ।
ਬੇਸ ਰਖਾ ਕੇ ਸਲੈਂਸਰ ਤੇਰੀ ਦੂਜੀ ਆਵਾਜ਼ ਕੱਢ ਦੇਣੀ ਆ। ਉਹਨੂੰ ਛੱਡ ਫਿਰ ਤੂੰ ਉਹ ਸਲੈਂਸਰ ਦੀ ਆਵਾਜ਼ ਸਿੰਪਲ ਹੀ ਰਹਿਣ ਦੇਣੀ ਆ। ਤੇ ਲਾ ਕੇ ਨਾਲ ਜਦੋਂ ਪਤਾ ਲੱਗਿਆ ਨਾ ਚਾਰ ਬੰਦੇ ਜਾਂਦੇ ਹੋਏ, ਆਹ ਤੇਰੀ ਥੁੱਕ, ਉਹ ਥੁੱਕ ਕਹਿ ਰਿਹਾ, ਥੁੱਕ ਦੇਖ ਤੇਰੀ ਗੱਡੀ ਪੈਂਦੀ।
ਅੱਗੇ ਮੋਟਰਸਾਈਕਲ ਤੂੰ ਚਲਾਣਾ ਇੱਧਰ ਬਹਿ ਕੇ ਟੋਰ ਨਾ, ਨਾਲੇ ਕੋਈ ਚੱਕਰ ਨਹੀਂ, ਡਿੱਗੇਗਾ ਹੀ ਨਹੀਂ, ਬੈਲੈਂਸ ਪੂਰਾ।
ਸਭ ਨੂੰ ਲੰਬੇ ਪਾ ਦੇ।
ਨਾਲੇ ਬੈਲੈਂਸ ਪੂਰਾ, ਇੱਧਰ ਉੱਧਰ ਪੈਰ ਲਾਉਣ ਦੀ ਲੋੜ ਹੀ ਨਹੀਂ। ਨਾਲੇ ਬੈਲੈਂਸ ਆਟੋਮੈਟਿਕ, ਕੰਪਨੀ ਵੱਲੋਂ ਬੈਲੈਂਸ।
ਤੇਰੇ ਲਈ ਚਾਰ ਬੈਂਗਣ ਵੀ ਦਿੱਤੇ ਉਹਨਾਂ ਨੇ।
ਹਾਂ, ਬੈਂਗਣ ਵੀ ਤੇਰੇ ਲਈ ਆ।
ਬੈਂਗਣ ਬੈਂਗਣ।
ਬੈਂਗਣ। ਹੈਪੀ ਬਰਥਡੇ ਭਰਾ, ਹੈਪੀ ਬਰਥਡੇ।
Thank you ਭਰਾ, thank you. ਹੁਣ ਅਸੀਂ ਮਤਲਬ ਆ ਗਏ ਨੇ ਸਾਡੇ ਸਾਰੇ ਗੈਂਗਸਟਰ ਆ। ਇਹ ਤਾਂ ਲਾਸ਼ ਆ ਦੁਨੀਆ ਦੀ, ਖਤਮ, ਐਂਡ ਆ ਗਿਆ। ਚਾਹੀਦਾ ਸਾਨੂੰ।
ਉੱਚੀ ਬੋਲੋ, ਉੱਚੀ ਸਾਰਾ।
ਸਾਰਿਆਂ ਨੂੰ ਘੁੰਮਣਾ ਚਾਹੀਦਾ ਕਿ ਇੱਦਾਂ ਪਤਾ ਲੱਗਣਾ ਚਾਹੀਦਾ ਇੱਧਰ ਕੰਮ ਚੱਲ ਰਿਹਾ।
ਐਡੀ ਵੀਰੇ ਨੇ ਵਲੋਗ ਟੇਕ, ਐਡੀ ਵੀਰੇ ਨੇ ਵਲੋਗ ਕਰ ਲਿਆ ਮੇਰਾ।
ਕੰਮ ਚੱਲ ਰਿਹਾ। ਠੀਕ ਆ, ਤੇ ਭਾਈ ਦੇ ਵਲੋਗ ਨੂੰ ਲਾਈਕ, ਸ਼ੇਅਰ, ਕਮੈਂਟ ਜਿੰਨਾ ਕਰ ਸਕਦੇ ਠੋਕੋ।
ਐਂਡ ਸਬਸਕ੍ਰਾਈਬ।
ਬਟਨ ਦਬਾ ਕੇ ਠੋਕ ਕੇ
ਠੋਕ ਕੇ।
शेयर ठोक दीजिए, महाकाल का दबा के लाइक और शेयर ठोक दीजिए, 5000 लौंडे दिख जाना चाहिए।
ਕੇਕ 250 ਹੋਰ 1000 ਰੁਪਏ ਦਾ ਲੈ ਕੇ ਦਵਾਂ।
ਓਏ ਤੇ ਇਹਨੂੰ ਕਹਿ, ਗੱਲ ਰੇਟ ਦੀ ਨਹੀਂ ਹੁੰਦੀ, ਗੱਲ ਪਿਆਰ ਦੀ ਹੁੰਦੀ ਆ।
ਪਿਆਰ ਦੀ ਤੇ
ਇਹਨੂੰ ਸਮਝਾਵੇ ਹੁਣ ਸਾਨੂੰ ਪਿਆਰ ਆ, ਗੱਲ 150, 250, 2000 ਦੀ ਨਹੀਂ ਗੱਲ ਹੁੰਦੀ, ਠੀਕ ਆ? ਪਿਆਰ ਹੋਣਾ ਚਾਹੀਦਾ। ਚਲੋ ਚਲੋ, ਹੁਣ ਅਨੁਭਵ ਨੂੰ ਲਿਆ। Happy birthday to you.
Happy birthday.
ਆ ਭੁੱਖੇ ਦੇ ਬਹੁਤ ਤਗੜੇ ਵਾਲੇ ਜ਼ਬਰਦਸਤ ਆ। ਮੇਰੇ ਵੱਲ ਨਾ ਆਇਓ ਉਸਤਾਦ।
ਇੱਕ ਵਾਰ ਚ ਮਾਰ ਦੋ।
ਪੈਰੀ ਇੱਧਰ ਇੱਧਰ ਮਿੱਟੀ 'ਚ ਲੈ ਲੈ, ਮਿੱਟੀ ਲੈ ਲੈ, ਗਲੀ ਨਾ ਖਰਾਬ ਕਰਿਓ ਅਗਲੇ ਦੀ। ਉਹ ਮਿੱਟੀ 'ਚ ਲਿਆ ਪੈਰੀ ਇੱਧਰ। ਉਹ ਪੈਰੀ, ਉਹ ਇੱਧਰ ਆ ਜਾ, ਇੱਧਰ ਆ ਜਾ।
ਮੈਂ ਵੀ ਸੇਫ ਹੋ ਗਿਆ, ਮੈਂ ਵੀ ਸੇਫ ਹੋ ਗਿਆ ਤੁਹਾਡੇ ਨਾਲ।
ਇੱਧਰ ਆ ਜਾ, ਇੱਧਰ ਆ ਜਾ। ਉਹ ਇੱਧਰ ਆ ਜਾ ਪੈਰੀ, ਇੱਧਰ ਇੱਧਰ। ਹਾਂ, ਇੱਥੇ ਕੋਈ ਚੱਕਰ ਨਹੀਂ।
ਓਏ, ਉਹਨੂੰ ਖਾਣ ਦੇ ਪਹਿਲਾਂ।
ਨਹੀਂ ਨਹੀਂ।
ਚੱਲ।
ਆਹ ਵਾਲਾ ਕੇਕ ਚੱਕ ਲਈਏ।
ਆਪਾਂ ਸੇਫ ਹੋ ਗਏ ਪਹਿਲਾਂ ਹੀ।
ਸ਼ਿਟ ਨੂੰ ਚੱਕਣਾ ਪੈਣਾ। ਚਲੋ।
ਬਾਈ, ਅਸੀਂ ਜਿੱਧਰ ਮਰਜੀ।
ਇਹ ਥੱਪੜ ਮਾਰ ਦੇ ਨਾਲ ਥੱਪੜ ਦੋ ਚਾਰ ਸੁੱਟ ਦੇ ਦੇ, ਥੱਪੜੇ ਸੁੱਟੇ ਦੇ। ਆਹ ਦੇਖ ਕਿਵੇਂ ਆ ਦੇ ਨਾਲ।
ਆਂਟੀ ਦੇਖ ਰਹੇ, ਮੈਨੂੰ ਸ਼ਰਮ ਆ ਰਹੀ।
ਕੋਈ ਨਾ, ਕੋਈ ਨਾ, ਚੱਲ 1 2।
ਪਰਫੈਕਟ ਬਣਨਾ ਚਾਹੀਦਾ।
ਬਸ।
ਨਜਾਇਜ਼ ਕਰਦੇ ਹੁਣ ਦੇਖੇ ਦਾ ਹਾਲ ਸੋਚੀ।
ਨਹੀਂ, ਐਸੀ ਰਖੜ ਗਏ।
ਨਾਲ ਮਿੱਟੀ ਚ ਰਗੜਿਆ ਨਾ ਕੱਲੇ ਕੱਲੇ।
ਨਾ ਲਾਈ, ਮੈਂ ਪਰ ਮੇਰੇ ਟੋਪੀ ਉਤਰਿਆ ਨੀ, ਨਾ ਲਾਈ, ਸਮਝਿਆ ਕਰ ਭਰਾ। ਨਹੀਂ, ਮੈਂ ਕਿਹਾ ਮੈਂ ਆਇਆ ਹੀ ਨਹੀਂ, ਮੈਂ ਆਇਆ ਹੀ ਨਹੀਂ ਪਹਿਲਾਂ। ਓ ਯਾਰ, ਮੈਂ ਫਿਰ ਜਾ
ਆਪਣੇ ਲਾ ਲਾ ਕੇ ਲਾਇਆ।
ਓ ਟੋਪੀ ਨਾ ਉਤਾਰੋ, ਟੋਪੀ ਨਾ। ਬਸ ਬਸ, ਬਹੁਤਾ ਬਹੁਤਾ ਬਹੁਤਾ, ਓ ਬਹੁਤ ਬਹੁਤ। ਕੈਮਰਾ ਵੀ ਲਪੇਟਤਾ।
ਸਾਡੀ ਤਾਂ ਕੋਈ ਕੀ ਕਹਿੰਦੇ ਆ, ਸਾਡੀ ਤਾਂ ਕੋਈ ਗਲਤੀ ਨਹੀਂ ਸੀ ਨਾ, ਅਸੀਂ ਆਏ ਆ ਤਾਂ ਵੀ ਇਹਨਾਂ ਨੇ ਇਹ ਹਾਲ ਕਰਤਾ ਤੇ ਮੇਰਾ ਤਾਂ ਨਜਾਇਜ਼ ਹੀ ਕਰਤਾ। ਉਹ ਚਟਾਨ ਦੇ ਵਿੱਚ ਟਕਰਾਇਆ ਤੇ ਗਿਰ ਗਿਆ। ਐਡਾ ਸਰੀਰ ਰੱਖਿਆ, ਇਹ ਕੰਮਾਂ ਵਾਲੀ ਰੱਖਿਆ ਸੀ।
ਐ ਦੇਖੋ, ਦੋ ਦੋ ਜਗ੍ਹਾ ਵਲੋਗ ਚੱਲ ਰਹੇ, ਚਾਹਣੇ ਇੱਕੋ ਹੀ ਜਗ੍ਹਾ ਵਾ।
ਹੋਰ ਹਾਂ, ਜਾਣਾ ਇੱਕੋ ਹੀ ਜਗ੍ਹਾ ਵਾ, ਪਰ ਤਾਂ ਵੀ ਕਹਿੰਦੇ ਆ ਕੋਲਾ ਵੀ ਸਾਡੇ ਨਾਲ ਆ।
ਓਏ ਇਹਨੂੰ ਵੀ ਲਪੇੜੋ ਯਾਰ, ਫਿਰ ਸਾਰੇ ਲਿਬੜੋ। ਲਪੇਟ ਦੇ, ਲਪੇਟ ਦੇ।
ਆ ਪਿਆ ਪਿਆ।
ਓਏ ਚਲੋ, ਓਏ ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਓਏ ਆ ਰਿਹਾ, ਆ ਰਿਹਾ, ਓਏ ਆ ਰਿਹਾ, ਆ ਰਿਹਾ, ਓਏ ਆ ਰਿਹਾ, ਲਪੇਟ ਦੋ, ਲਪੇਟ ਦੋ, ਚੱਕ ਲੋ, ਚੱਕ ਲੋ ਰਿਵਾਲਵਰ ਰਫਲਾ।
ਆ ਜਾ। ਓਏ, ਇਹਦੇ ਤਾਂ ਕੱਪੜੇ ਪਾੜੋ, ਇਹਨੇ ਕਿਹਾ ਸੀ ਪਾੜ ਦੋ।
ਓਏ ਇਹਨੇ ਵੀ ਲਾਓ ਫੇਰਨ ਲਵਲੀ। ਦੋਨਾਂ ਨਾਲ ਤਾਂ ਧੱਕਾ ਹੀ ਹੋਇਆ।
ਬਸ ਰਹਿਣ ਦੇ, ਛੇੜ ਦੇ ਦਾਦਾ ਨੂੰ।
ਮੇਰੇ ਕੈਮਰਾਮੈਨ ਨਾਲ ਧੱਕਾ ਕਰਦਾ।
ਹੋਰ ਕੀ, ਮੇਰੇ ਵੱਲ ਆ ਜੀ ਭਰਾ, ਦੇਖ ਲੈ।
ਓਏ ਦੇਖੀ ਆ ਕੀ ਕੀਤਾ।
ਓ ਆ ਰਹਿ ਗਿਆ ਓਏ, ਓਏ ਆ ਰਹਿ ਗਿਆ। ਕਿਉਂ ਰਹਿ, ਕਿਉਂ ਆਪਣੀ ਯਾਰੀ ਨਾਲ ਅਸੀਂ ਵੀ ਨਾ।
ਹੁੱਡੀ ਕਿਉਂ ਫਾੜ ਰਿਹਾ ਵਾ? ਹੁੱਡੀ ਛੱਡ ਦੇ, ਹੁੱਡੀ ਕਿਉਂ ਫਾੜ ਰਿਹਾ ਵਾ?
ਓਏ ਫੜੋ ਇਹਨੂੰ।
ਮੋਟੇ ਰਹਿਣ ਦੇ ਯਾਰ, ਰਹਿਣ ਦੇ, ਰਹਿਣ ਦੇ ਯਾਰ ਭਰਾ, ਰਹਿਣ ਦੇ। ਹੁੱਡੀ ਫਾੜਤੀ ਯਾਰ, ਰਹਿਣ ਦੇ। ਮੈਂ ਨਹਾਤਾ ਹੋਇਆ ਭਰਾਵਾ, ਉੱਪਰੋਂ ਸਕਿਨ ਦੀ।
ਮੈਂ ਕੀ ਲਾ ਰਿਹਾ ਵਾਂ? ਦੱਸਣ ਵਾਲਾ ਹੋਵੇ ਮੇਰੇ ਕੋਲ ਹੈ ਕੀ ਲਾਣ ਨੂੰ। ਮੈਂ ਪਹਿਲੇ ਕਹਿ ਰਿਹਾ ਭਰਾ, ਮੈਂ ਨਾ ਕਿਸੇ ਦੇ ਲਾਇਆ ਵਾ ਤੇ ਨਾ ਮੇਰੇ ਲੱਗੇ।
ਮੋਟੇ ਆਲੇ ਟੋਪੀ ਤੇ ਲੱਗ।
ਆਂਟੀ ਗੰਦੇ ਬੰਦੇ ਨੇ।
ਆ ਸਾਫ਼ ਕਰ ਲਈ। ਹਾਂ, ਕੱਪੜੇ ਨਾਲ ਕਰ।
ਕਰਦਾ ਮੈਂ।
ਉਹ ਸਾਹ ਤੇਰੇ ਕਿਹੜਾ ਦਿਖਣਾ ਵਾ, ਤੂੰ ਬਰਾਬਰ ਤਾਂ ਹੈਗਾ ਵਾ ਕੀਚੜ ਦੇ। ਇਹ ਤੂੰ ਚੱਲ ਜਾਏਗਾ ਏਦਾਂ ਕਿੱਦਾਂ ਜਾਏਗਾ ਓਏ?
ਓਏ ਬਾਹਰ ਆ, ਬਾਹਰ ਆ ਤੂੰ ਅੰਦਰ।
ਏਦਾਂ ਕਿੱਦਾਂ ਤੂੰ ਚੱਲ ਜਾਏਗਾ ਤੇ ਦਸਾਂ ਰਗੜ ਕੇ। ਮੇਰੀ ਟੋਪੀ ਤਾਂ ਨਹੀਂ ਲਿਬੜੀ, ਦੇਖੀ? ਨਹੀਂ ਨਹੀਂ ਨਹੀਂ, ਟੋਪੀ ਫਿਰ ਯੈਸ ਨਾ ਯੋ ਯੋ।
ਨਹੀਂ ਨਹੀਂ, ਸੈੱਟ ਆ।
ਦੇਖੀ ਕਿਤੇ ਉਸ ਨਾਲ ਹਥਿਆਰ ਨਾ ਛੱਡ ਦੀ। ਇਹ
ਚੱਲ ਸਾਫ਼ ਤਾਂ ਕਰ ਲਈਏ।
ਮੋਟੇ ਦਾ ਚੱਲਦਾ ਵਾ।
ਭਾਈ ਉਹ ਏਦਾਂ ਥੋੜੇ ਗਿੱਲੇ ਨਾ ਹੋਣਾ, ਸੁੱਕਾ ਹੀ ਲੱਗਿਆ ਪਿਆ ਕਿੱਦਾਂ ਉਹ।
ਕਿੰਨਾ ਲੱਗਾ ਪਿੱਛੇ ਹੈ?
ਵਾਧੂ ਆ, ਵਾਧੂ ਆ।
ਇਹਨਾਂ ਨੇ ਲਾਇਆ ਹੀ ਸਾਰਾ ਪਿੱਛੇ ਆ।
ਭਰਾਵਾ, ਮੈਨੂੰ ਵੀ ਲਾਣਾ ਪੈ ਜਾਣਾ।
ਉਦਾਂ ਤਾਂ ਨਹਾਉਂਦੇ ਨਹੀਂ, ਗਿੱਲਾ ਕਰ ਲਾ ਥੋੜਾ ਕੁਝ ਹੋਰ।
ਅੱਲਾ,
ਸਾਲ ਬਾਅਦ ਨਹਾਉਣਾ ਵਾ, ਨਹਾ ਲਿਆ।
ਜ਼ਿਆਦਾ ਵੀ ਨਾ ਕਰੀ, ਹੋਰ ਗਿੱਲ ਗਿੱਲ ਕਰਦੇ।
ਗੁੱਲੇ ਗੁੱਲੇ।
ਪਿੱਛੇ ਕਰੀ।
ਓਏ ਜ਼ਿਆਦਾ ਕਰਤਾ। ਹਾਂ,
ਮੈਂ ਕਿਹਾ ਪਹਿਲੀ ਵਾਰੀ ਜ਼ਿੰਦਗੀ 'ਚ ਪਿੱਠ ਸਿੱਧੀ ਕਰਕੇ ਖੜਾ ਹੋਏਗਾ।
ਇੱਥੇ ਕੀ ਕਰ ਦੇ।
ਚੱਲ ਚੱਲ ਚੱਲ।
ਪਾਪਾ ਸੀ।
ਚੱਲ ਉਹ ਕਿਹੜਾ ਗਿੱਲਾ ਹੋਇਆ? ਓਏ ਰਹਿਣ ਦੋ, ਚਿੱਕੜ ਨਾ ਕਰੋ ਪਾਗਲ।
ਵਿਚਾਰਾ ਗਿੱਲਾ ਕਰਤਾ।
ਓਏ ਆ ਚੱਕ ਲਾ।
ਕੁੱਤੇ।
ਕਹਿੰਦਾ ਇੱਧਰ ਵੀ ਆ, ਕਿੱਡਾ ਐਕਸਾਈਟਿਡ ਹੋ ਗਿਆ, ਇੱਧਰ ਵੀ ਆ।
ਓਏ ਇਹਨਾਂ ਦੀ ਮੋਟਰ ਨਹੀਂ ਚੱਲਦੀ, ਉਹਨਾਂ ਦੀ ਟੂਟੀ ਖੋਲਤੀ ਉਹਨਾਂ ਦੀ।
ਆਵਾਜ਼ ਮਾਰਾਂਗਾ ਆਂਟੀ ਮੋਟਰ ਨੂੰ।
ਆਹੀ ਇੱਕ ਚੱਲਦੀ ਆ ਵਾ। ਕਿੱਚੜ ਹੀ ਕਰਤਾ ਓਏ, ਹੁਣ ਤਾਂ ਹੋ ਗਈ। ਉੱਧਰ ਦੇਖੀ, ਤੇਰੇ ਤੇ ਤਾਂ ਉਹ ਬਣ ਗਈ। ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੁੰਦੀ।
ਦੇਖ ਲਾਂਗੇ ਫਿਰ, ਆ ਜਾ। ਜੇ ਪਾਣੀ ਪੈ ਗਿਆ ਤਾਂ ਕੰਮ ਵਧਣਾ ਹੀ ਅੱਗੇ ਉਹਦੇ।
ਹੁਣ ਲੜਾਈ ਅੱਗੇ, ਜੰਗ ਯੁੱਧ ਚੱਲਦਾ ਪਿਆ ਵਾ। ਭੱਜ ਗਿਆ ਓਏ।
ਰੱਖ ਥੱਲੇ, ਰੱਖ ਦੋਨੇ ਨੂੰ ਮੇਰੇ ਪੈ ਗਏ ਦੋਨੇ। ਥੱਲੇ ਰੱਖ, ਥੱਲੇ ਰੱਖ। ਤੇਰੀ ਸੌ ਲੱਗੇ ਸੁੱਟ ਦੂੰਗਾ ਜੇ ਤੋਂ ਉੱਤੇ ਕੋਈ ਹੈ।
ਜਵਾਕ ਬੈਠਾ, ਧਿਆਨ ਰੱਖੀ।
ਧਿਆਨ ਰੱਖੀ, ਜਵਾਕਾਂ ਦੇ ਨਾ ਪਾ ਦੀ। ਓਏ।
ਹੁਣ ਤਾਂ ਸਾਹਮਣੇ ਹੋ ਮੁਕਾਬਲਾ।
आखिर में धोखा मिल गया।
ਕਹਿ ਨਹੀਂ ਕੀਤਾ ਹੁਣ ਤਾਂ ਉਹਨੇ।
ਉਹ ਸਟਾਈਲ ਚ ਵਾਰ ਕੀਤਾ ਗਿਆ।
ਦੂਰ।
ਦੂਰ ਦੂਰ, ਹਾਂ।
ਕਿ ਕੱਟ ਸੋਹਣਾ ਪਰ ਕੱਟ ਸੋਹਣੀ ਮੇਰੀ ਰੂਹ ਤੇ ਨਹੀਂ ਨਾ।
ਹਾਂ।
ਕਿ ਕੱਟ ਸੋਹਣਾ ਪਰ ਕੱਟ ਸੋਹਣੀ ਮੇਰੀ ਰੂਹ ਤੇ ਨਹੀਂ ਨਾ। ਤੂੰ ਕਹਿਣਾ ਤੈਨੂੰ ਮਿਲ ਜੂ ਤੇਰੇ ਵਰਗਾ, ਪਰ ਉਹ ਤੂੰ ਤੇ ਨਹੀਂ ਨਾ।
ਓ ਵਾਹ।
ਬੜੀ ਬੇਕਾਰ ਸੀ ਉਹ।
ਵਾਹ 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 ਵਾਹ।
ਇੰਨੀ ਵਧੀਆ ਸ਼ੇਰੋ ਸ਼ਾਇਰੀ ਤੁਹਾਨੂੰ ਸਮਝ, ਇਹਨਾਂ ਨੂੰ ਰਗਾ ਨਹੀਂ ਸਮਝ ਆਉਂਦੀ ਹੈ ਨਾ।
ਓਏ ਓਏ।
ਨਹੀਂ, ਸੱਚੀ ਬੜੀ ਬੇਕਾਰ ਸੀ।
ਰਗਾ ਪ੍ਰਿੰਸ ਸੁਣਾਊਗਾ ਅੱਜ, ਪ੍ਰਿੰਸ ਸੁਣਾਊਗਾ।
ਲੰਗਰ 'ਚ ਬੈਠਾ ਸੀ ਤੇਰਾ ਖਿਆਲ ਆ ਗਿਆ, ਲੰਗਰ 'ਚ ਬੈਠਾ ਸੀ ਤੇਰਾ ਖਿਆਲ ਆ ਗਿਆ, ਮਸਾ ਦਾਲ ਮੁੱਕੀ ਸੀ ਬਾਬਾ ਦਾਲ ਹੋਰ ਪਾ ਗਿਆ।
ਓ ਵਾਹ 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 ਵਾਹ। ਕਰਦੇ ਕਰਦੇ, ਕੁਛ ਨਹੀਂ ਹੁੰਦਾ, ਕਰਦੇ ਕਰਦੇ ਓਏ, ਕਰਦੇ।
ਇਹਦਾ ਹਿਸਾਬ ਤਾਂ ਹੋ ਗਿਆ। ਉਹ ਕਹਿੰਦੇ ਪੀਜ਼ਾ ਮੈਂ ਖਵਾ ਨਹੀਂ ਸਕਦਾ, ਤੂੰ ਕੁਲਚੇ ਨਾਲ ਸਾਰ ਦੱਡੀਏ। ਤੇਰੇ ਯਾਦ ਉਹ ਨੰਗ ਬੜੇ ਦਾ ਚੜ ਕੇ ਬਗਾਰ
ਓਏ ਓਏ, ਇਹ ਤਾਂ ਕੁਲਚੇ ਤੇ ਵੀ ਨਹੀਂ ਆਇਆ ਤੇ ਸਿੱਧਾ ਹੀ ਲੰਗਰ ਤੇ ਆ ਗਿਆ। ਬਰਥਡੇ ਦਾ ਕੇਕ ਕੱਟ ਲਿਆ ਸੀਗਾ ਤੇ ਹੁਣ ਆਪਾਂ ਸਾਰੇ ਚੱਲੇ ਆ ਘਰੇ, ਤੇ ਬਾਕੀ ਸ਼ਾਮ ਨੂੰ ਪਾਰਟੀ ਆ, ਦੇਖੂੰਗਾ ਜੇ ਤਾਂ ਵਲੋਗ ਬਣਾਉਂਗਾ, ਜੇ ਬਣਾਉਂਗਾ ਤੇ ਉਹ ਵਲੋਗ ਅਲੱਗ ਹੋਊਗਾ ਕਿਉਂਕਿ ਇਹ ਵਲੋਗ ਵੱਡਾ ਹੋ ਗਿਆ, ਪਹਿਲੇ ਹੀ 13 ਮਿੰਟ ਦਾ ਕੰਪਲੀਟ ਹੋ ਚੁੱਕਾ ਵਾ। ਤੇ ਬਾਕੀ ਅੱਜ ਦਾ ਇਹ ਵਾਲਾ ਵਲੋਗ ਸੀ, ਇੱਥੇ ਤੱਕ। ਮਿਲਦੇ ਕਿਸੇ ਹੋਰ ਦਿਨ ਨਵੇਂ ਵਲੋਗ ਦੇ ਨਾਲ। ਬਾਏ।